Malvinder Singh Malhi ਦੇ ਖਿਲਾਫ ਜੋ ਐਫ ਆਈ ਆਰ ਆਈ, ਬਤੌਰ ਵਕੀਲ ਉਸ ਨੂੰ ਤੁਸੀਂ ਕਿਵੇਂ ਦੇਖਿਆ ਤੇ ਬਤੌਰ ਪੰਜਾਬੀ ਉਸ ਨੂੰ ਕਿਵੇਂ ਦੇਖਿਆ?
ਇਹ ਉਹੀ ਧਾਰਾ ਹੈ ਜਿਹੜੀ ਕੁਝ ਮਹੀਨੇ ਪਹਿਲਾਂ ਰਾਮ ਮੰਦਿਰ ਦੇ ਬਹਾਨੇ ਜਦੋਂ ਜਿਹੜੇ ਜੋ ਲੋ- ਜਿਹੜੇ ਲੋਕਾਂ ਨੇ ਕੋਈ ਵੀ ਬੋਲੇ ਨੇ, ਕੋਈ ਆਵਾਜ਼ ਚੱਕੀ ਹੈ, ਕੋਈ ਫੇਸਬੁੱਕ ਤੇ ਪੋਸਟਾਂ ਪਾਈਆਂ ਨੇ, ਉਹਨਾਂ ਦੇ ਵਿਰੁੱਧ, ਤਰਕਸ਼ੀਲ ਆਗੂਆਂ ਦੇ ਵਿਰੁੱਧ ਦੋ ਸੌ ਪਚਾਨਵੇਂ ਦਾ ਪਰਚਾ ਕੀਤਾ ਗਿਆ ਸੀ, ਦੋ ਸੌ ਪਚਾਨਵੇਂ ਏ, ਵੀ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤੁਹਾਡੇ ਕੋਲ ਸ਼ਬਦਾਂ ਦੇ ਕਰਕੇ। ਇਹ ਜਿਹੜੇ ਪਰਚੇ ਨੇ, ਇਹ ਪੰਜਾਬ ਸਰਕਾਰ ਦੀ ਸਹਿਮਤੀ ਤੋਂ ਬਿਨਾਂ ਨਹੀਂ ਹੋ ਸਕਦੇ ਤੇ ਇਹਦੇ ਵਿੱਚ ਮੁੱਢਲੀ ਤਫਤੀਸ਼ ਹੋਣੀ ਵੀ ਚਾਹੀਦੀ ਹੈ। ਮਤਲਬ ਇਸ ਪਰਚੇ ਦੇ ਵਿੱਚ ਕੀ ਹੁੰਦਾ ਹੈ ਵੀ ਸਜ਼ਾ ਤਿੰਨ ਸਾਲ ਤੋਂ ਘੱਟ ਹੈ, ਉਹਦੇ ਬਾਵਜੂਦ ਕੋਈ ਐਡਾ ਵੱਡਾ ਕੋਈ ਉਹ ਪਰਚਾ ਨਹੀਂ ਸੀ, ਕੋਈ ਵੱਡਾ ਅਪਰਾਧ ਨਹੀਂ ਜਿਹਦੇ ਪਰਚਾ ਦਰਜ ਕੀਤਾ ਗਿਆ। ਪਹਿਲੀ ਗੱਲ, ਪਰਚਾ ਦਰਜ ਕਿਹਨੇ ਕੀਤਾ ਹੈ? ਉਹ ਅ, ਇੱਕ amit jain ਨਾਮ ਦਾ ਮੈਨੂੰ ਲੱਗਦਾ ਬੰਦਾ ਹੈ, ਜਿਹੜਾ ਕਿ bhagwant mann ਦਾ ਬਹੁਤ ਕਰੀਬੀ ਹੈ, aam aadmi party ਸਰਕਾਰ ਦਾ ਕਰੀਬੀ ਹੈ, ਤੇ ਉਹਨਾਂ ਵੱਲੋਂ ਉਹ ਸ਼ਿਕਾਇਤਕਰਤਾ ਨੇ। ਉਹਨਾਂ ਨੇ ਕਿਹਾ ਵੀ ਮਾਲਵਿੰਦਰ ਮਾਲੀ ਨੇ ਪਿਛਲੇ ਦਿਨਾਂ ਦੇ ਵਿੱਚ ਕੋਈ ਵੀਡੀਓ ਪਾਈ ਜਿਹਦੇ ਨਾਲ ਮੇਰੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ। ਇਹ ਤਾਂ ਕੋਈ ਵੀ ਬੰਦਾ ਕਦੇ ਵੀ ਕਿਸੇ ਦੇ ਉੱਤੇ ਵੀ ਪਰਚਾ ਦਰਜ ਕਰਾ ਸਕਦਾ, ਇਹ ਤਾਂ ਕੋਈ bhagwant mann ਦੇ ਉੱਤੇ ਵੀ ਕਰਾ ਸਕਦਾ।
Malvinder Singh Malhi ਦੇ ਹੱਕ ਵਿੱਚ ਸੈਕਟਰ ਸਤਾਰਾਂ 'ਚ ਇੱਕ ਪ੍ਰੋਟੈਸਟ ਹੋ ਰਿਹਾ ਹੈ। ਰੋਸ ਕਿਹੜੀ ਗੱਲ ਦਾ ਹੈ? ਸਿਰਫ malvinder singh mali ਦੇ ਖਿਲਾਫ ਹੋਈ ਐਫ ਆਈ ਆਰ ਦਾ ਜਾਂ ਫਿਰ ਲੋਕਾਂ ਦੇ ਲਈ ਉੱਠਦੀਆਂ ਆਵਾਜ਼ਾਂ ਨੂੰ ਦੱਬਣ ਦੀ ਗੱਲ ਹੋ ਰਹੀ ਹੈ? ਦੋਸ਼ ਲੱਗ ਰਹੇ ਨੇ ਤਰ੍ਹਾਂ ਤਰ੍ਹਾਂ ਦੇ। ਵਿਦਿਆਰਥੀ ਕਾਰਕੁਨ ਔਰ ਪੇਸ਼ੇ ਵਜੋਂ ਵਕੀਲ ਅਮਨ ਸਾਡੇ ਨਾਲ ਖੜੇ ਆ, malvinder singh mali ਦੇ ਹੱਕ ਵਿੱਚ ਆਏ ਨੇ ਪ੍ਰੋਟੈਸਟ ਦੇ ਵਿੱਚ, ਇਹਨਾਂ ਨਾਲ ਗੱਲ ਕਰਦੇ ਆ। ਅਮਨ ਜੀ, ਸਭ ਤੋਂ ਪਹਿਲਾਂ ਤੇ ਇਹੀ ਤੁਹਾਨੂੰ ਜਾਣਨਾ ਪੁੱਛਣਾ ਚਾਹਾਂਗੇ ਕਿ malvinder singh mali ਦੇ ਖਿਲਾਫ ਜੋ ਐਫ ਆਈ ਆਰ ਆਈ, ਬਤੌਰ ਵਕੀਲ ਉਸ ਨੂੰ ਤੁਸੀਂ ਕਿਵੇਂ ਦੇਖਿਆ ਤੇ ਬਤੌਰ ਪੰਜਾਬੀ ਉਸ ਨੂੰ ਕਿਵੇਂ ਦੇਖਿਆ?
ਅ, ਦੇਖੋ ਜੀ, ਜਿਹੜੀ ਇਹ ਐਫ ਆਈ ਆਰ ਹੈ, ਇਹ ਉਹੀ ਧਾਰਾ ਹੈ ਜਿਹੜੀ ਕੁਝ ਮਹੀਨੇ ਪਹਿਲਾਂ ਰਾਮ ਮੰਦਿਰ ਦੇ ਬਹਾਨੇ ਜਦੋਂ ਜਿਹੜੇ ਜੋ ਲੋ- ਜਿਹੜੇ ਲੋਕਾਂ ਨੇ ਕੋਈ ਵੀ ਬੋਲੇ ਨੇ, ਕੋਈ ਆਵਾਜ਼ ਚੱਕੀ ਹੈ, ਕੋਈ ਫੇਸਬੁੱਕ ਤੇ ਪੋਸਟਾਂ ਪਾਈਆਂ ਨੇ, ਉਹਨਾਂ ਦੇ ਵਿਰੁੱਧ, ਤਰਕਸ਼ੀਲ ਆਗੂਆਂ ਦੇ ਵਿਰੁੱਧ ਦੋ ਸੌ ਪਚਾਨਵੇਂ ਦਾ ਪਰਚਾ ਕੀਤਾ ਗਿਆ ਸੀ, ਦੋ ਸੌ ਪਚਾਨਵੇਂ ਏ, ਵੀ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤੁਹਾਡੇ ਕੋਲ ਸ਼ਬਦਾਂ ਦੇ ਕਰਕੇ। ਉਹ ਹੁਣ ਕਿਉਂਕਿ ਇੱਕ ਜੁਲਾਈ ਤੋਂ ਕਾਨੂੰਨ ਹੀ ਬਦਲ ਗਏ ਨੇ, ਫੌਜਦਾਰੀ ਕਾਨੂੰਨ, ਤਾਂ ਉਹ ਦੋ ਸੌ ਪਚਾਨਵੇਂ ਹੁਣ ਦੋ ਸੌ ਨੜਿਨਵੇਂ ਬਣ ਗਿਆ ਨਵੇਂ ਕਾਨੂੰਨਾਂ ਦੇ ਵਿੱਚ। ਇਹ ਜਿਹੜਾ ਪਰਚਾ ਇਹ ਦੋ ਸੌ ਨੜਿਨਵੇਂ ਦੇ ਤਹਿਤ ਕੀਤਾ ਗਿਆ। ਉਹਦੇ ਵਿੱਚ ਵੀ ਕੁਝ ਲੋਕਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਸੀ, ਉਹ ਵੀ ਪੰਜਾਬ ਸਰਕਾਰ, ਅਜਿਹੇ ਜਿਹੜੇ ਪਰਚੇ ਨੇ ਇਹ ਪੰਜਾਬ ਸਰਕਾਰ ਦੀ ਸਹਿਮਤੀ ਤੋਂ ਬਿਨਾਂ ਨਹੀਂ ਹੋ ਸਕਦੇ ਤੇ ਇਹਦੇ ਵਿੱਚ ਮੁੱਢਲੀ ਤਫਤੀਸ਼ ਹੋਣੀ ਵੀ ਚਾਹੀਦੀ ਹੈ। ਮਤਲਬ ਇਸ ਪਰਚੇ ਦੇ ਵਿੱਚ ਕੀ ਹੁੰਦਾ ਹੈ ਵੀ ਸਜ਼ਾ ਤਿੰਨ ਸਾਲ ਤੋਂ ਘੱਟ ਹੈ, ਉਹਦੇ ਬਾਵਜੂਦ ਕੋਈ ਐਡਾ ਵੱਡਾ ਕੋਈ ਉਹ ਪਰਚਾ ਨਹੀਂ ਸੀ, ਕੋਈ ਵੱਡਾ ਅਪਰਾਧ ਨਹੀਂ ਜਿਹਦੇ ਪਰਚਾ ਦਰਜ ਕੀਤਾ ਗਿਆ। ਪਹਿਲੀ ਗੱਲ, ਪਰਚਾ ਦਰਜ ਕਿਹਨੇ ਕੀਤਾ ਹੈ? ਉਹ ਅ, ਇੱਕ amit jain ਨਾਮ ਦਾ ਮੈਨੂੰ ਲੱਗਦਾ ਬੰਦਾ ਹੈ, ਜਿਹੜਾ ਕਿ bhagwant mann ਦਾ ਬਹੁਤ ਕਰੀਬੀ ਹੈ, aam aadmi party ਸਰਕਾਰ ਦਾ ਕਰੀਬੀ ਹੈ, ਤੇ ਉਹਨਾਂ ਵੱਲੋਂ ਉਹ ਸ਼ਿਕਾਇਤਕਰਤਾ ਨੇ। ਉਹਨਾਂ ਨੇ ਕਿਹਾ ਵੀ ਮਾਲਵਿੰਦਰ ਮਾਲੀ ਨੇ ਪਿਛਲੇ ਦਿਨਾਂ ਦੇ ਵਿੱਚ ਕੋਈ ਵੀਡੀਓ ਪਾਈ ਜਿਹਦੇ ਨਾਲ ਮੇਰੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ। ਇਹ ਤਾਂ ਕੋਈ ਵੀ ਬੰਦਾ ਕਦੇ ਵੀ ਕਿਸੇ ਦੇ ਉੱਤੇ ਵੀ ਪਰਚਾ ਦਰਜ ਕਰਾ ਸਕਦਾ, ਇਹ ਤਾਂ ਕੋਈ bhagwant mann ਦੇ ਉੱਤੇ ਵੀ ਕਰਾ ਸਕਦਾ। ਇੱਕ ਤਾਂ ਇਹ ਆਪਣੇ ਆਪ ਦੇ ਵਿੱਚ ਗੈਰ ਸੰਵਿਧਾਨਕ ਗੱਲ ਹੈ, ਇਹ ਮਤਲਬ ਗੈਰ ਜਮਹੂਰੀ ਗੱਲ ਹੈ ਵੀ ਤੁਹਾਡੀਆਂ ਭਾਰ
ਕੀ ਪੁਲਿਸ ਨੇ ਕਾਨੂੰਨ ਨਹੀਂ ਪੜਿਆ? ਕਿਉਂਕਿ ਸੀਆਈਏ ਸਟਾਫ ਤਾਂ ਉੱਥੇ ਜਾ ਕੇ ਦਲੀਲਾਂ ਦੇ ਰਿਹਾ ਸੀ ਅਰੈਸਟ ਕਰਨ ਸਮੇਂ, ਕਹਿੰਦੇ ਸਾਨੂੰ ਸਾਡਾ ਹੱਕ ਹੈ, ਪਾਵਰ ਹੈ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਤੁਸੀਂ ਦੋਸ਼ੀ ਹੋ ਕਿ ਤੁਹਾਡਾ ਦੋਸ਼ ਕੀ ਹੈ।
ਦੇਖੋ, ਪੁਲਿਸ ਦੇ ਵਿੱਚ ਨਾ ਇੱਕ ਸਮੱਸਿਆ ਹੈ ਬਹੁਤ ਵੱਡੀ, ਇਹ ਸਿਸਟਮ ਆ ਜਿਹੜਾ ਸਾਡੇ ਕਾਨੂੰਨ ਦੇ ਵਿੱਚ ਇੱਕ ਦਿੱਕਤ ਹੈ ਬਹੁਤ ਵੱਡੀ।
ਵੀ ਜੇ ਪੁਲਿਸ ਕਿਸੇ ਬੰਦੇ ਦੀ ਗਲਤ ਅਰੈਸਟ ਪਾਉਂਦੀ ਹੈ, ਜੇ ਪੁਲਿਸ ਕਿਸੇ ਬੰਦੇ ਨੂੰ ਗਲਤ ਤਰੀਕੇ ਦੇ ਨਾਲ ਜੇਲ੍ਹ ਦੇ ਵਿੱਚ ਰੱਖਦੀ ਹੈ, ਜੇ ਉਹ ਭਾਵੇਂ ਕੱਲ੍ਹ ਨੂੰ ਦਸ ਸਾਲ ਨੂੰ, ਪੰਜ ਸਾਲ ਨੂੰ, ਦੋ ਮਹੀਨਿਆਂ ਨੂੰ ਬਰੀ ਵੀ ਹੋ ਜਾਂਦਾ, ਉਹਦੇ ਬਾਵਜੂਦ ਪੁਲਿਸ ਉੱਤੇ ਕੋਈ ਐਕਸ਼ਨ ਨਹੀਂ ਹੁੰਦਾ। ਇਹ ਵੱਡੀ ਸਮੱਸਿਆ ਹੈ। ਇਸੇ ਦਾ ਫਾਇਦਾ ਜਿਹੜਾ ਹੈ ਉਹ ਸਰਕਾਰਾਂ ਕਰ ਚੱਕਦੀਆਂ ਨੇ। ਉਹਦੇ ਤਹਿਤ ਪੁਲਿਸ ਨੂੰ ਇੱਕ ਖੁੱਲ੍ਹਾ ਹੱਥ ਦਿੱਤਾ ਹੋਇਆ। ਅਸੀਂ ਤਾਂ ਜਦੋਂ ਆ ਨਵੇਂ ਕਾਨੂੰਨ ਆਏ ਨੇ ਇੱਕ ਜੁਲਾਈ ਤੋਂ, ਅਸੀਂ ਤਾਂ ਉਦੋਂ ਹੀ ਇਹ ਬੋਲਣਾ ਜਮਹੂਰੀ ਅਧਿਕਾਰ ਵੱਲੋਂ ਸਭਾ ਵੱਲੋਂ ਸ਼ੁਰੂ ਕਰਤਾ ਸੀ ਵੀ ਇਹ ਕਾਨੂੰਨਾਂ ਦੇ ਰਾਹੀਂ ਹੁਣ ਸਰਕਾਰ ਇੱਕ ਪੁਲਸੀਆ ਰਾਜ ਲੈ ਕੇ ਆ ਰਹੀ ਹੈ, ਜਿਹਦੇ ਤਹਿਤ ਸਰਕਾਰ ਆਪਦੀ ਮਰਜ਼ੀ ਦੇ ਨਾਲ ਹਰ ਕਾਨੂੰਨ ਦੀ ਇੰਟਰਪ੍ਰੀਟੇਸ਼ਨ ਕਰੂਗੀ। ਉਹਦੇ ਤਹਿਤ ਲੋਕਾਂ ਦੇ ਉੱਤੇ ਅਜਿਹੇ ਲੋਕ ਜਿਹੜੇ ਸਰਕਾਰ ਦੇ ਅੱਜ ਵਿਰੋਧ ਕਰ ਰਹੇ ਨੇ, ਉਹਨਾਂ ਦੇ ਵਿਰੁੱਧ ਅਜਿਹੇ ਮੁਕੱਦਮੇ ਦਰਜ ਹੋਣਗੇ। ਤੇ ਮਾਲੀ ਵਾਲੀ ਗੱਲ ਤਾਂ ਇੱਕ ਸਿਰਫ ਸ਼ੁਰੂਆਤ ਹੈ। ਇੱਥੋਂ ਕੇਂਦਰ ਸਰਕਾਰ ਦੀਆਂ ਦੇਖਿਓ ਤੁਸੀਂ, ਉਹਦੀਆਂ ਨੀਤੀਆਂ ਦਾ ਵਿਰੋਧ ਕਰਦੇ ਲੋਕਾਂ ਦੇ ਵਿਰੁੱਧ ਵੀ ਜਿਹੜੇ ਨਵੇਂ ਕਾਨੂੰਨਾਂ ਦੇ ਤਹਿਤ ਕਿਸ ਤਰ੍ਹਾਂ ਇਹ ਪਰਚੇ ਦਰਜ ਕਰਾ ਕੇ ਲੋਕਾਂ ਨੂੰ ਜੇਲ੍ਹਾਂ ਪਿੱਛੇ ਸਿੱਟਿਆ ਜਾਊਗਾ। ਪਰ ਇਹਦੇ ਵਿੱਚ ਵੱਡੀ ਗੱਲ ਕੀ ਹੈ, ਇਹ ਕਾਹਤੋਂ ਕੀਤਾ ਗਿਆ? ਰਾਤੋਂ ਰਾਤ ਗ੍ਰਿਫਤਾਰੀ ਕਾਹਤੋਂ? ਕੋਈ ਵੱਡੀ ਉਹ ਬਾਅਦ ਚ ਤਾਂ ਰਿਮਾਂਡ ਵੀ ਨਹੀਂ ਲਈ, ਫਿਰ ਗ੍ਰਿਫਤਾਰ ਕਿਉਂ ਕੀਤਾ ਗਿਆ? ਨਾ ਕੋਈ ਉੱਥੇ ਪੁੱਛਗਿੱਛ ਹੋਈ ਹੈ ਬਹੁਤੀ। ਉਹ ਗ੍ਰਿਫਤਾਰ ਇਸ ਕਰਕੇ ਕੀਤਾ ਗਿਆ ਤਾਂ ਕਿ ਉਹ ਰਾਤ ਨੂੰ ਕੀਤੀ ਹੋਈ ਗ੍ਰਿਫਤਾਰੀ ਦੇ ਦਮ ਤੇ ਮਾਲੀ ਨੂੰ ਡਰਾਇਆ ਜਾ ਸਕੇ, ਹੋਰ ਜਿਹੜੇ ਬੰਦੇ ਨੇ ਅਜਿਹੇ ਜਿਹੜੇ ਬੁੱਧੀਜੀਵੀ ਬੋਲਦੇ ਨੇ ਉਹਨਾਂ ਨੂੰ ਡਰਾਇਆ ਜਾ ਸਕੇ, ਜਿਹੜੇ ਹੋਰ ਲੋਕ ਬੋਲਦੇ ਨੇ ਅੱਜ ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਕਰਦੇ ਨੇ ਅੱਜ ਉਹਨਾਂ ਨੂੰ ਚੁੱਪ ਕਰਾਇਆ ਜਾ ਸਕੇ। ਕਿਉਂਕਿ ਤਿੰਨ ਸਾਲ ਹੋ ਗਏ ਸਰਕਾਰ ਦਾ ਤਾਂ ਰਿਪੋਰਟ ਕਾਰਡ ਜ਼ੀਰੋ ਹੈ, ਸਗੋਂ ਸਰਕਾਰ ਨੂੰ ਪਹਿਲਾਂ ਵਾਲੀਆਂ ਸਰਕਾਰਾਂ ਨਾਲੋਂ ਵੀ ਵੱਧ ਲੋਕ ਗਾਲਾਂ ਕੱਢਣ ਤੇ ਆ ਚੁੱਕੇ ਨੇ ਇਸ ਵੇਲੇ।
ਇੱਕ ਗੱਲ ਹੋਰ ਹੈ ਕਿ ਸਰਕਾਰ ਦੇ ਜਿਹੜੇ ਲੀਡਰ aam aadmi party ਦੇ ਦਿੱਲੀ ਵਿੱਚ ਕਾਫੀ ਪ੍ਰੋਟੈਸਟ ਹੋਏ ਕਿ ਕੇਂਦਰ ਸਰਕਾਰ ਧੱਕਾ ਕਰ ਰਹੀ ਹੈ, ਸਾਨੂੰ ਲੋਕਤੰਤਰੀ ਤੌਰ ਦੇ ਉੱਤੇ ਮਾਰਿਆ ਜਾ ਰਿਹਾ, ਦੱਬਿਆ ਜਾ ਰਿਹਾ, ਉੱਥੇ ਇਹ ਦਲੀਲ ਦਿੱਤੀ ਜਾਂਦੀ ਰਹੀ ਹੈ ਆਮ ਤੌਰ।
ਬਿਲਕੁਲ, ਜਦੋਂ ਜਦੋਂ ਧੱਕਾ ਇਹਨਾਂ ਦੇ ਉੱਤੇ ਹੁੰਦਾ ਹੈ, ਜਦੋਂ ਪੀਐਮਐਲਏ ਵਰਗੇ ਕਾਨੂੰਨਾਂ ਦੇ ਤਹਿਤ ਇਹਨਾਂ ਦੇ ਮਨੀਸ਼ ਸਿਸੋਦੀਆ, ਕੇਜਰੀਵਾਲ ਵਰਗਿਆਂ ਨੂੰ ਅੰਦਰ ਕੀਤਾ ਜਾਂਦਾ ਹੈ, ਛੇ ਛੇ ਮਹੀਨੇ ਜ਼ਮਾਨਤਾਂ ਨਹੀਂ ਹੁੰਦੀਆਂ, ਉਸ ਵੇਲੇ ਤਾਂ ਇਹ ਸੰਵਿਧਾਨ ਦਾ ਰੋਣਾ ਰੋਂਦੇ ਆ, ਉਸ ਵੇਲੇ ਤਾਂ ਇਹ ਆਖਦੇ ਆ ਵੀ ਇਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਸਭ ਕੁਝ ਕਰ ਰਹੀ ਹੈ ਕੇਂਦਰ ਸਰਕਾਰ, ਸਿਰਫ ਇੱਕ ਤਰੀਕੇ ਨਾਲ ਤਾਨਾਸ਼ਾਹੀ ਲਾਗੂ ਕਰ ਰਹੀ ਹੈ। ਪਰ ਹੂਬਹੂ ਉਹੀ ਗੱਲਾਂ ਜਦੋਂ ਪੰਜਾਬ ਦੇ ਵਿੱਚ ਲਾਗੂ ਕੀਤੀਆਂ ਜਾਂਦੀਆਂ ਨੇ ਉਦੋਂ ਸਰਕਾਰ ਚੁੱਪ ਕਰ ਜਾਂਦੀ ਹੈ। ਅਸਲ ਵਿੱਚ ਇਹ ਪੈਂਤੜਾ ਹੀ ਇਹ ਚੱਲਦਾ ਹੈ। ਜਦੋਂ ਵਿਰੋਧੀ ਧਿਰ ਕੁਛ ਕਰੇ, ਜਦੋਂ ਸੱਤਾ ਦੇ ਵਿੱਚ ਕੋਈ ਹੋਰ ਬੈਠਾ ਹੋਵੇ, ਜੇ ਉਹ ਕੁਝ ਕਰ ਰਿਹਾ ਤਾਂ ਸਾਰੇ ਬੋਲਦੇ ਨੇ ਵੱਡੇ ਉੱਚੀ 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 ਆਵਾਜ਼ਾਂ ਦੇ ਵਿੱਚ। ਜਦੋਂ ਉਹ ਆਪ ਸੱਤਾ ਦੇ ਵਿੱਚ ਆਉਂਦੇ ਨੇ ਤਾਂ ਇਹੀ ਨੀਤੀਆਂ ਸਭ ਨੇ ਲਾਗੂ ਕੀਤੀਆਂ ਨੇ, ਕਾਂਗਰਸੀਆਂ ਨੇ ਵੀ, ਅਕਾਲੀਆਂ ਨੇ ਵੀ, ਭਾਜਪਾ ਨੇ ਵੀ, aam aadmi party ਨੇ। ਇਸੇ ਕਰਕੇ ਅਸੀਂ ਤਾਂ ਲੋਕਾਂ ਨੂੰ ਕਹਿੰਦੇ ਆ ਵੀ ਇਹ ਸਰਕਾਰਾਂ ਕੋਈ ਸਾਡੀਆਂ ਨਹੀਂ। ਜਿਹੜੇ ਲੋਕਾਂ ਨੂੰ ਲੱਗਦਾ ਸੀ, ਕੋਈ ਉਮੀਦ ਸੀ ਵੀ ਸ਼ਾਇਦ ਇੱਥੇ ਅਸੀਂ ਪੁਰਾਣਿਆਂ ਤੋਂ ਅੱਕੇ ਪਏ ਹਾਂ, ਨਵੇਂ ਕੁਝ ਕਰਨਗੇ, ਅੱਜ ਉਹ ਵੀ ਲੋਕ ਇਹ ਸਾਫ਼ ਸਪਸ਼ਟ ਆ ਉਹਨਾਂ ਦੇ ਮੂਹਰੇ ਵੀ ਇਹਨਾਂ ਨੇ ਕੁਝ ਨਹੀਂ ਕਰਨਾ। ਇਸ ਕਰਕੇ ਅੱਜ ਜੇ ਕੋਈ ਗਲਤ ਆ ਤਾਂ ਉਹਨੂੰ ਗਲਤ ਕਹੋ, ਕਿਉਂਕਿ ਸਰਕਾਰ ਜਿਹੜੇ ਰਾਹ ਤੇ ਤੁਰੀ ਹੋਈ ਹੈ, ਕੱਲ੍ਹ ਨੂੰ ਮਰਨਾ ਇੱਥੇ ਸਾਰਿਆਂ ਨੇ ਹੈ। ਜੇ ਬੋਲ ਕੇ ਮਰਾਂਗੇ ਤਾਂ ਘੱਟੋ ਘੱਟ ਅਸੀਂ ਇਕੱਠੇ ਹੋ ਕੇ ਸਰਕਾਰ ਦਾ ਵਿਰੋਧ ਵੀ ਕਰ ਸਕਾਂਗੇ। ਇਸ ਕਰਕੇ ਅੱਜ ਅਜਿਹੀਆਂ ਨੀਤੀਆਂ ਦਾ ਵਿਰੋਧ ਕਰਨਾ ਹੀ ਸਮੇਂ ਦੀ ਲੋੜ ਹੈ ਵੀ ਜਿਹੜੀ ਫਾਸ਼ੀਵਾਦੀ ਸਰਕਾਰ ਹੈ, ਜਿਹੜੀ ਉਹਦੀ ਭਾਈਵਾਲ ਇਹ ਕੇਜਰੀਵਾਲ ਦੀ ਸਰਕਾਰ ਹੈ, ਇਹ ਵੀ ਧਰਮ ਦੇ ਨਾਮ ਤੇ ਲੋਕਾਂ ਨੂੰ ਵੰਡ ਰਹੀ ਹੈ। ਇਹ ਵੀ ਸਿੱਖਿਆ, ਸਿਹਤ ਤੇ ਰੁਜ਼ਗਾਰ ਦੀਆਂ ਗੱਲਾਂ ਕਰਦੀ ਸੀ, ਪਰ ਲੋਕਾਂ ਦੇ ਜ਼ਮੀਨੀ ਪੱਧਰ ਤੇ ਕੁਝ ਵੀ ਨਹੀਂ ਮਿਲਿਆ। ਅੱਜ ਇਹ ਸਰਕਾਰ ਦੇ ਵਿਰੁੱਧ ਵੀ ਜੇ ਗਲਤ ਕਰ ਰਹੀ ਹੈ ਤਾਂ ਇਹਦਾ ਵਿਰੋਧ ਕਰਨਾ ਵੀ ਸਾਡੇ ਲਈ ਜ਼ਰੂਰੀ ਹੈ।
ਬਹੁਤ ਧੰਨਵਾਦ।
ਤੇ ਅਮਨ ਜੀ ਸਾਡੇ ਨਾਲ, ਜਿਨ੍ਹਾਂ ਨੇ ਵਿਚਾਰ ਰੱਖਿਆ ਕਿ ਮਾਲਵਿੰਦਰ ਸਿੰਘ ਮਾਲੀ ਦੀ ਗ੍ਰਿਫਤਾਰੀ ਗਲਤ ਕਿਵੇਂ ਹੈ, ਐਫ ਆਈ ਆਰ ਦਰਜ ਕਿਵੇਂ ਨਹੀਂ ਸੀ ਹੋਣੀ ਚਾਹੀਦੀ। ਇਸ ਦੇ ਬਾਰੇ ਪ੍ਰੋਟੈਸਟ ਹੋ ਰਹੇ ਨੇ, ਲਗਾਤਾਰ ਆਵਾਜ਼ਾਂ ਉੱਠ ਰਹੀਆਂ ਨੇ ਕਿ ਮਾਲਵਿੰਦਰ ਸਿੰਘ ਮਾਲੀ ਦੇ ਨਾਲ ਸਰਕਾਰ ਨੇ ਸ਼ਰੇਆਮ ਧੱਕਾ ਕੀਤਾ ਹੈ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Chandigarh.